ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੰਮ੍ਰਿਤਪਾਲ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿਹਨੂੰ ਸੁਣ ਕੇ ਯਕੀਨਨ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਏਗੀ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਸੁਪਰੀਮ ਕੋਰਟ ਨੇ ਜੇਲ੍ਹ 'ਚ ਬੰਦ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਲੋਕ ਸਭਾ ਮੈਂਬਰ ਵਜੋਂ ਚੋਣ ਖਿਲਾਫ ਦਾਇਰ ਪਟੀਸ਼ਨ ਰੱਦ ਕਰ ਦਿੱਤੀ ਹੈ। ਪਟੀਸ਼ਨ 'ਚ ਸੰਵਿਧਾਨ ਦੀ ਧਾਰਾ 84 ਦਾ ਹਵਾਲਾ ਦਿੱਤਾ ਗਿਆ ਹੈ, ਜੋ ਸੰਸਦ ਮੈਂਬਰ ਦੀ ਯੋਗਤਾ ਨਾਲ ਜੁੜਿਆ। ਪਟੀਸ਼ਨਰ ਨੇ ਦਾਅਵਾ ਕੀਤਾ ਸੀ ਕਿ ਇਸ ਮਾਮਲੇ 'ਚ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਉਹ ਭਾਰਤ ਦੇ ਸੰਵਿਧਾਨ ਪ੍ਰਤੀ ਵਫਾਦਾਰ ਨਹੀਂ ਹੈ। ਪਟੀਸ਼ਨਰ ਨੇ ਕਿਹਾ ਕਿ ਉਹ khadursahib ਹਲਕੇ ਦਾ ਵੋਟਰ ਨਹੀਂ ਹੈ, ਪਰ ਅੰਮ੍ਰਿਤਪਾਲ ਦੇ ਇਸ ਬਿਆਨ ਤੋਂ ਪੀੜਾ ਹੋਈ ਹੈ ਉਸ ਨੂੰ। ਜਿਸ ਤੋਂ ਬਾਅਦ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਸੁਪਰੀਮ ਕੋਰਟ ਨੇ ਜਸਟਿਸ BR Gavai ਤੇ ਜਸਟਿਸ KV Viswanathan ਦੀ ਬੈਂਚ ਨੇ ਕਿਹਾ ਕਿ ਤੁਸੀਂ ਇੱਕ ਚੋਣ ਪਟੀਸ਼ਨ ਦਾਇਰ ਕੀਤੀ ਹੈ ਤੇ ਲੋਕ ਪ੍ਰਤੀਨਿਧਤਾ ਕਾਨੂੰਨ ਦੇ ਤਹਿਤ ਸੰਵਿਧਾਨ 'ਚ ਇਸ ਸੰਬੰਧੀ ਵਿਵਸਥਾਵਾਂ ਨੇ, ਅਜਿਹੇ 'ਚ ਇਹ ਪਟੀਸ਼ਨ ਰੱਦ ਕੀਤੀ ਜਾਂਦੀ ਹੈ। ਅੰਮ੍ਰਿਤਪਾਲ ਸਿੰਘ ਇਸ ਸਮੇਂ ਅਸਾਮ ਦੀ ਦਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਅੰਮ੍ਰਿਤਪਾਲ ਸਿੰਘ ਤੇ ਰਾਸ਼ਟਰੀ ਸੁਰੱਖਿਆ ਐਕਟ ਤਹਿਤ ਦੋਸ਼ ਆਇਦ ਕੀਤੇ ਗਏ ਨੇ। ਅੰਮ੍ਰਿਤਪਾਲ ਸਿੰਘ ਨੇ khadursahib ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਜਿੱਤੀ ਹੈ। ਦੱਸ ਦਈਏ ਕਿ 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਮੈਂਬਰ ਵਜੋਂ ਸਹੁੰ ਚੁਕਾਈ ਗਈ ਸੀ। ਦੱਸ ਦਈਏ ਕਿ 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਮੈਂਬਰ ਵਜੋਂ ਸਹੁੰ ਚੁੱਕਣ ਲਈ ਪੈਰੋਲ ਦਿੱਤੀ ਗਈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਨੂੰ ਚੁਣੌਤੀ ਦਿੱਤੀ ਗਈ ਸੀ, ਪਰ ਸੁਪਰੀਮ ਕੋਰਟ ਨੇ ਅੱਜ ਉਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਜੇਲ੍ਹ 'ਚ ਬੰਦ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਲੋਕ ਸਭਾ ਮੈਂਬਰ ਵਜੋਂ ਚੋਣ ਖਿਲਾਫ ਦਾਇਰ ਪਟੀਸ਼ਨ ਰੱਦ ਕਰ ਦਿੱਤੀ ਹੈ। ਪਟੀਸ਼ਨ 'ਚ ਸੰਵਿਧਾਨ ਦੀ ਧਾਰਾ 84 ਦਾ ਹਵਾਲਾ ਦਿੱਤਾ ਗਿਆ ਹੈ, ਜੋ ਸੰਸਦ ਮੈਂਬਰ ਦੀ ਯੋਗਤਾ ਨਾਲ ਜੁੜਿਆ। ਪਟੀਸ਼ਨਰ ਨੇ ਦਾਅਵਾ ਕੀਤਾ ਸੀ ਕਿ ਇਸ ਮਾਮਲੇ 'ਚ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਉਹ ਭਾਰਤ ਦੇ ਸੰਵਿਧਾਨ ਪ੍ਰਤੀ ਵਫਾਦਾਰ ਨਹੀਂ ਹੈ। ਪਟੀਸ਼ਨਰ ਨੇ ਕਿਹਾ ਕਿ ਉਹ khadursahib ਹਲਕੇ ਦਾ ਵੋਟਰ ਨਹੀਂ ਹੈ, ਪਰ ਅੰਮ੍ਰਿਤਪਾਲ ਦੇ ਇਸ ਬਿਆਨ ਤੋਂ ਪੀੜਾ ਹੋਈ ਹੈ ਉਸ ਨੂੰ। ਜਿਸ ਤੋਂ ਬਾਅਦ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਸੁਪਰੀਮ ਕੋਰਟ ਨੇ ਜਸਟਿਸ BR Gavai ਤੇ ਜਸਟਿਸ KV Viswanathan ਦੀ ਬੈਂਚ ਨੇ ਕਿਹਾ ਕਿ ਤੁਸੀਂ ਇੱਕ ਚੋਣ ਪਟੀਸ਼ਨ ਦਾਇਰ ਕੀਤੀ ਹੈ ਤੇ ਲੋਕ ਪ੍ਰਤੀਨਿਧਤਾ ਕਾਨੂੰਨ ਦੇ ਤਹਿਤ ਸੰਵਿਧਾਨ 'ਚ ਇਸ ਸੰਬੰਧੀ ਵਿਵਸਥਾਵਾਂ ਨੇ, ਅਜਿਹੇ 'ਚ ਇਹ ਪਟੀਸ਼ਨ ਰੱਦ ਕੀਤੀ ਜਾਂਦੀ ਹੈ। ਅੰਮ੍ਰਿਤਪਾਲ ਸਿੰਘ ਇਸ ਸਮੇਂ ਅਸਾਮ ਦੀ ਦਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਅੰਮ੍ਰਿਤਪਾਲ ਸਿੰਘ ਤੇ ਰਾਸ਼ਟਰੀ ਸੁਰੱਖਿਆ ਐਕਟ ਤਹਿਤ ਦੋਸ਼ ਆਇਦ ਕੀਤੇ ਗਏ ਨੇ। ਅੰਮ੍ਰਿਤਪਾਲ ਸਿੰਘ ਨੇ khadursahib ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਜਿੱਤੀ ਹੈ। ਦੱਸ ਦਈਏ ਕਿ 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਮੈਂਬਰ ਵਜੋਂ ਸਹੁੰ ਚੁਕਾਈ ਗਈ ਸੀ। ਦੱਸ ਦਈਏ ਕਿ 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਮੈਂਬਰ ਵਜੋਂ ਸਹੁੰ ਚੁੱਕਣ ਲਈ ਪੈਰੋਲ ਦਿੱਤੀ ਗਈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਨੂੰ ਚੁਣੌਤੀ ਦਿੱਤੀ ਗਈ ਸੀ, ਪਰ ਸੁਪਰੀਮ ਕੋਰਟ ਨੇ ਅੱਜ ਉਸ ਪਟੀਸ਼ਨ ਨੂੰ ਖਾਰਜ ਕਰ
ਸਾਰੇ ਸਿੱਖ ਪੰਥ ਨੂੰ ਬਹੁਤ ਜ਼ਿਆਦਾ ਵਧਾਈ ਹੋਵੇ, ਕਿਉਂਕਿ ਇੱਕ ਜਿਹੜੀ ਕਾਮਯਾਬੀ ਦੀ, ਫਤਿਹ ਦੀ ਜਿਹੜੀ ਇੱਕ ਸੀੜ੍ਹੀ ਹੈ, ਉਹ ਪਾਰ ਕਰ ਲਈ ਹੈ। ਹੁਣ ਜਿਹੜੇ ਫੈਸਲੇ ਹੈ, ਉਹ ਅੰਮ੍ਰਿਤਪਾਲ ਦੇ ਹੱਕ 'ਚ ਆਉਣਗੇ, ਕਿਉਂਕਿ ਲੋਕਾਂ ਦੀ ਇੱਕ ਵੱਡੀ ਤਾਦਾਦ ਨੇ ਉਹਨਾਂ ਨੂੰ ਜਿਤਾਇਆ ਹੈਗਾ ਵੈ ਔਰ ਉਹਨਾਂ ਦੀ ਇਹ ਜਿਹੜੀ ਜਿੱਤ ਹੈਗੀ ਹੈ, ਇਹਦੇ ਵਿੱਚ ਕਿਸੇ ਵੀ ਕਿਸਮ ਦੀ ਬੇਈਮਾਨੀ ਸ਼ਾਮਲ ਨਹੀਂ ਹੈਗੀ। ਉਹਨਾਂ ਨੇ ਇਮਾਨਦਾਰੀ ਦੇ ਨਾਲ ਇਹ ਚੋਣਾਂ ਲੜੀ, ਇਹਦੇ ਵਿੱਚ ਕੋਈ ਝੂਠੇ ਵਾਅਦੇ ਨਹੀਂ ਕੀਤੇ, ਕੋਈ ਪੈਸੇ ਦੇ ਕੇ ਲੋਕਾਂ ਕੋਲੋਂ ਵੋਟ ਨਹੀਂ ਖਰੀਦੀ ਗਈ, ਬਲਕਿ ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟ ਪਾਈ, ਆਪਣਾ ਵੱਡਾ ਫਤਵਾ ਦਿੱਤਾ ਤੇ ਉਹਨਾਂ ਦਾ ਜਿਹੜਾ NSA ਲੱਗਾ ਹੈ, ਹੁਣ ਉਹ ਖਤਮ ਹੋਣਾ ਚਾਹੀਦਾ। ਯਕੀਨਨ ਉਹ ਵੀ ਜਿਸ ਤਰ੍ਹਾਂ ਆਹ ਪਟੀਸ਼ਨ ਖਤਮ ਹੋ ਗਈ ਹੈ ਜਿਹੜੀ ਅੰਮ੍ਰਿਤਪਾਲ ਦੇ ਖਿਲਾਫ ਦਾਇਰ ਕੀਤੀ ਗਈ ਸੀ ਕਿ ਇਸੇ ਤਰ੍ਹਾਂ ਉਹ ਜਿਹੜਾ NSA ਹੈ ਉਹ ਵੀ ਖਤਮ ਹੋ ਜਾਏਗਾ, ਕਿਉਂਕਿ ਉਹ ਬੇਬੁਨਿਆਦ ਹੈਗਾ ਵਾ। ਸਭ ਤੋਂ ਵੱਡਾ ਸਬੂਤ ਉਹਨਾਂ ਦੀ ਬੇਗੁਨਾਹੀ ਦਾ ਉਹਨਾਂ ਦੀ ਚੋਣਾਂ ਜਿੱਤਣਾ ਹੈ, ਜਿਹੜੀ ਉਹਨਾਂ ਨੇ ਇੱਕ ਵੱਡੀ ਲੀਡ ਦੇ ਨਾਲ ਜਿੱਤੀ ਹੈਗੀ ਹੈ। ਇਹ ਲੋਕਾਂ ਨੇ ਉਹਨਾਂ ਦਾ ਫਤਵਾ ਦਿੱਤਾ ਹੈ ਕਿ ਉਹ ਲੋਕਾਂ ਵਾਸਤੇ ਖਤਰਾ ਨਹੀਂ ਹੈਗੇ, ਮਾਸ਼ਰੇ ਵਾਸਤੇ ਉਹ ਖਤਰਾ ਨਹੀਂ ਹੈਗੇ। ਜਿਹੜਾ ਉਹਨਾਂ ਤੇ ਨੈਸ਼ਨਲ ਐਕਟ ਦੇ ਤਹਿਤ ਲਾਇਆ ਗਿਆ ਹੈ ਐਲੀਗੇਸ਼ਨ, ਉਹ ਬੇਬੁਨਿਆਦ ਸਾਬਤ ਹੋ ਜਾਏਗਾ ਔਰ ਇਨਸ਼ਾਅੱਲਾ ਉਹ ਉਹਦੇ ਵਿੱਚ ਵੀ ਬਰੀ ਸਾਬਤ ਹੋਣਗੇ। ਜਿਸ ਤਰ੍ਹਾਂ ਇਸ ਪਟੀਸ਼ਨ ਦੇ ਵਿੱਚ ਹਾਈ ਕੋਰਟ ਨੇ ਹੁਕਮ ਜਾਰੀ ਕੀਤਾ ਹੈ ਕਿ ਜਿਹੜੀ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ, ਇਹ ਬੇਬੁਨਿਆਦ ਹੈਗੀ, ਬੇਮਕਸਦ ਹੈਗੀ ਹੈ, ਇਹਦੇ 'ਚ ਕੋਈ ਠੋਸ ਸਬੂਤ ਜਾਂ ਸ਼ਵਾਹਿਦ ਨਹੀਂ ਹੈਗੇ। ਜਿਸ ਬੇਸ ਤੇ ਇਹ ਕੀਤੀ ਗਈ ਹੈ, ਉਸ ਬੇਸ ਤੇ ਉਹਨਾਂ ਦੀ ਮੈਂਬਰਸ਼ਿਪ ਨੂੰ ਕੈਂਸਲ ਨਹੀਂ ਕੀਤਾ ਜਾ ਸਕਦਾ ਹੈਗਾ। ਲਿਹਾਜ਼ਾ ਉਹਨਾਂ ਨੇ ਇਹ ਪਟੀਸ਼ਨ ਜਿਹੜੀ ਸੀਗੀ ਉਹਨੂੰ ਖਾਰਜ ਕਰ ਦਿੱਤਾ, ਬੇਮਕਸਦ ਤੇ ਬੇਬੁਨਿਆਦ ਕਹਿ ਕੇ। ਇਸੇ ਤਰ੍ਹਾਂ ਹੁਣ ਜਿਹੜਾ ਉਹਨਾਂ ਤੇ NSA ਦੇ ਤਹਿਤ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਾ ਗਿਆ ਹੈ, ਉਹਦੀ ਵੀ ਸੁਪਰੀਮ ਕੋਰਟ ਨੇ 31 ਅਗਸਤ ਨੂੰ ਸੁਣਵਾਈ ਕਰਨੀ ਹੈ ਔਰ ਕੇਂਦਰ ਸਰਕਾਰ ਨੂੰ ਇਹ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਸੀਗਾ ਕਿ ਤੁਸੀਂ ਇਹ ਜਿਹੜੀ NSA act ਉਹਨਾਂ ਦੇ ਉੱਤੇ ਲਾਇਆ ਹੈਗਾ ਵਾ, ਉਹਦੇ ਠੋਸ ਸਬੂਤ ਜਿਹੜੇ ਆ ਉਹ ਅਦਾਲਤ ਵਿੱਚ ਪੇਸ਼ ਕਰ ਸਕੋ ਤਾਂ ਕਿ ਮਜ਼ੀਦ ਕਾਰਵਾਈ ਹੋ ਸਕੇ। ਤੇ ਜੇ ਕੇਂਦਰ ਸਰਕਾਰ ਇਹਦੇ ਵਿੱਚ ਨਾਕਾਮ ਹੋ ਗਈ ਤੇ ਯਕੀਨਨ NSA ਵੀ 31 ਅਗਸਤ ਨੂੰ ਉਮੀਦ ਹੈ ਖਤਮ ਹੋ ਜਾਏਗੀ ਔਰ ਕੇਂਦਰ ਸਰਕਾਰ ਇਹਦੇ 'ਚ ਨਾਕਾਮ ਹੀ ਹੋਏਗੀ, ਕਿਉਂਕਿ ਕੇਂਦਰ ਸਰਕਾਰ ਇਹ ਕੰਮ ਅੰਮ੍ਰਿਤਪਾਲ ਨੂੰ ਡੀਫੇਮ ਕਰਨੇ ਵਾਸਤੇ ਕਰਨ ਡਈ ਹੈ। ਹਾਲਾਂਕਿ ਕਹਿੰਦੇ ਨਾ, ਜਦੋਂ ਬੰਦਾ ਬੌਖਲਾ ਜਾਂਦਾ ਹੈ ਤੇ ਉਹ ਅਜੀਬੋ ਗਰੀਬ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ। ਇਸੇ ਤਰ੍ਹਾਂ ਹੁਣ ਕੇਂਦਰ ਸਰਕਾਰ ਵੀ ਬੌਖਲਾਈ ਹੋਈ ਹੈ ਔਰ ਉਹਨਾਂ ਨੇ ਅੰਮ੍ਰਿਤਪਾਲ ਦੇ NSA ਦੀ ਜਿਹੜੀ ਅਰਸਾ ਸੀਗਾ ਉਹਨੂੰ ਹੋਰ ਵਧਾ ਦਿੱਤਾ ਹੈਗਾ ਵੈ। ਔਰ ਇਹ ਓਛੀਆਂ ਹਰਕਤਾਂ ਦੇ ਨਾਲ ਉਹ ਉਹਨਾਂ ਨੂੰ ਡੀਫੇਮ ਨਹੀਂ ਕਰਨ ਡਏ, ਬਲਕਿ ਉਹਨਾਂ ਦੀ ਸ਼ੋਹਰਤ 'ਚ ਹੋਰ ਇਜ਼ਾਫਾ ਹੋ ਰਿਹਾ ਹੈ, ਲੋਕ ਉਹਨਾਂ ਨੂੰ ਹੋਰ ਮੁਹੱਬਤ ਕਰਨ ਡਏ ਹੈਗੇ ਆ, ਕਿਉਂਕਿ ਜਦੋਂ ਕਿਸੇ ਬੇਗੁਨਾਹ ਬੰਦੇ ਤੇ ਜ਼ੁਲਮ ਜ਼ਿਆਦਤੀ ਕੀਤੀ ਜਾਂਦੀ ਹੈ ਤੇ ਜਿਹੜੇ ਉਹਨੂੰ ਚਾਹੁਣ ਵਾਲੇ ਹੁੰਦੇ ਆ, ਉਹ ਹੋਰ ਉਹਦੇ ਨਾਲ ਹੋ ਜਾਂਦੇ ਹੈਗੇ ਆ। ਇਸੇ ਤਰ੍ਹਾਂ ਅੰਮ੍ਰਿਤਪਾਲ ਦੇ ਨਾਲ ਵੀ ਕਰਨ ਡਏ ਹੈਗੇ ਆ। ਅੰਮ੍ਰਿਤਪਾਲ ਤੇ NSA ਲਾਈ, ਫਿਰ ਉਹਦੇ ਭਰਾ ਤੇ ਨਸ਼ੇ ਦਾ ਜਿਹੜਾ ਮਾਮਲਾ ਆ ਪਾਇਆ ਗਿਆ, ਉਹਦੇ ਵਿੱਚ ਵੀ ਉਹ ਬਰੀ ਹੋ ਗਏ। ਕੰਮ ਨਾਲ ਵੀ ਲੋਕਾਂ ਨੇ ਇੱਕ ਫਤਵਾ ਦਿੱਤਾ ਕਿ ਇਹ ਜਿਹੜਾ ਉਹਨਾਂ ਦੇ ਭਰਾ ਦੇ ਉੱਤੇ ਵੀ ਐਲੀਗੇਸ਼ਨ ਲੱਗਾ ਹੈਗਾ ਵਾ, ਇਹ ਗਲਤ ਹੈਗਾ ਵਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਉਹ ਬਿਲਕੁਲ ਨਸ਼ਾ ਨਹੀਂ ਕਰਦੇ ਹੈਗੇ। ਤੇ ਹੁਣ ਜਿਹੜੀ NSA ਦੇ ਮਾਮਲੇ 'ਚ ਜਿਹੜੀ ਸੁਣਵਾਈ ਹੋਣੀ ਹੈ, ਉਹਦੇ ਵਿੱਚ ਉਮੀਦ ਹੈ ਕਿ ਭਾਈ ਅੰਮ੍ਰਿਤਪਾਲ ਰਿਹਾਅ ਹੋ ਜਾਣਗੇ ਔਰ ਜਲਦ khadursahib ਦੇ ਲੋਕਾਂ ਦਾ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਨਗੇ ਔਰ ਪਾਰਲੀਮੈਂਟ ਦੇ ਵਿੱਚ ਪਹੁੰਚ ਕੇ ਸਿੱਖ ਪੰਥ ਦੀ ਆਵਾਜ਼ ਬੁਲੰਦ ਕਰਨਗੇ। ਜਿਸ ਤਰ੍ਹਾਂ ਉਹਨਾਂ ਨੇ ਚੋਣਾਂ ਦੇ ਵਿੱਚ ਇੱਕ ਵੱਡੀ ਲੀਡ ਹਾਸਲ ਕੀਤੀ ਹੈ, ਉਮੀਦ ਹੈ ਕਿ ਪਾਰਲੀਮੈਂਟ ਦੇ ਵਿੱਚ ਵੀ ਜਦੋਂ ਭਾਈ ਅੰਮ੍ਰਿਤਪਾਲ ਗਰਜਣਗੇ ਤੇ ਉਹਨਾਂ ਦੀ ਗਰਜ ਦੇ ਅੱਗੇ ਕੋਈ ਵੀ ਆਵਾਜ਼ ਨਹੀਂ ਚੁੱਕ ਸਕੇਗਾ ਔਰ ਆਪਣੇ ਮੁੱਦਿਆਂ ਤੇ ਉਹ ਵਾਜ਼ਿਹ ਤੌਰ ਤੇ ਗੱਲ ਕਰ ਸਕਣਗੇ। ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।